ਮਿੰਟੂ ਜੀ, ਜਿਸ ਮਾਹੌਲ ਦੇ ਵਿੱਚ ਆਪਾਂ ਅੱਜ ਹੈਗੇ ਹਾਂ ਉਹਦੀ ਤੇ ਆਪਾਂ ਗੱਲ ਕਰ ਹੀ ਰਹੇ ਹਾਂ, ਜ਼ੋਰ ਲਾ ਲਾ ਕੇ ਵੀ ਕਰ ਰਹੇ ਹਾਂ, ਸਮਝਾ ਕੇ ਵੀ ਕਰ ਰਹੇ ਹਾਂ, ਪਿਆਰ ਨਾਲ ਵੀ, ਪਰ ਇਸ ਸਾਰੇ ਮੌਕੇ ਦੇ ਵਿੱਚ, ਇਸ ਸਾਰੇ ਰੌਲੇ ਰੱਪੇ ਦੇ ਵਿੱਚ ਇੱਕ ਕੰਮ ਹੋਰ ਵੀ ਹੋ ਰਿਹਾ। ਸਰਪੰਚਾਂ ਨੂੰ ਹਦਾਇਤ ਹੋ ਰਹੀ ਹੈ ਕਿ ਬਾਈ ਤੁਸੀਂ ਬਸ ਐਂ ਕਹੋ ਵੀ ਸਾਈਨ ਕਰਵਾ ਲਓ ਅਤੇ ਜਿਹੜੀਆਂ ਸ਼ਾਮਲਾਟ ਵਾਲੀਆਂ ਜ਼ਮੀਨਾਂ ਨੇ ਉਹ ਵੇਚ ਕੇ ਅਤੇ ਪੈਸਾ ਪੂਸਾ ਇਕੱਠਾ ਕਰਕੇ ਅਤੇ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਓ। ਇਹ ਬੜਾ ਰੌਲਾ ਹੈ। ਸਰਪੰਚ ਕਹਿੰਦੇ ਸਾਨੂੰ ਤੇ ਡਰਾ ਰੱਖਿਆ, ਨਾਲ ਕਹਿੰਦੇ ਵਿਭਾਗੀ ਕਾਰਵਾਈਆਂ ਵੀ ਹੋ ਜਾਣਗੀਆਂ ਜੇ ਇੱਦਾਂ ਨਹੀਂ ਕਰਨਾ ਤਾਂ।
ਇਹ ਕੰਮ ਇੱਕ ਵਾਰੀ ਕਾਂਗਰਸ ਰਾਜ ਦੇ ਵਿੱਚ ਹੋਇਆ ਸੀਗਾ, ਉਦੋਂ ਬਲਵੀਰ ਸਿੱਧੂ ਹੁੰਦੇ ਸਨ ਇਹਨਾਂ ਦੇ ਮਿਨਿਸਟਰ।
ਹੂੰ।
ਉਹਨਾਂ ਨੇ ਇੱਕ ਟਰਸਟ ਬਣਾਈ, ਟਰਸਟ ਵੀ ਆਪਣੀ ਕੋਠੀ ਦੇ, ਸ਼ਾਇਦ ਕੋਈ ਉਹਨਾਂ ਦੇ ਨੇੜੇ ਦੇ ਦੀ ਕੋਠੀ ਜਾਂ ਆਪਣੀ ਕੋਠੀ, ਕੁਛ ਸਮਥਿੰਗ ਇਸ ਤਰ੍ਹਾਂ ਦਾ ਸੀ ਕਿ ਉਹ ਟਰਸਟ ਬਣਾ ਕੇ ਤੇ ਬਲੌਂਗੀ ਦੇ ਏਰੀਏ ਦੇ ਵਿੱਚ ਇਸੇ ਤਰ੍ਹਾਂ ਮਤਾ ਪਵਾ ਕੇ ਜ਼ਮੀਨ ਵਗੈਰਾ ਜਿਹੜਾ ਦਾ ਰੌਲਾ ਬਹੁਤ ਜ਼ਿਆਦਾ ਪਿਆ ਤੇ ਫਿਰ ਉਹਨਾਂ ਨੂੰ ਬੈਕਫੁੱਟ ਤੇ ਜਾਣਾ ਪਿਆ ਸੀਗਾ।
ਹੂੰ।
ਇਹ ਗੱਲਾਂ ਉਹਨਾਂ ਲੋਕਾਂ ਨੂੰ ਯਾਦ ਹੋਣਗੀਆਂ ਜਿਨ੍ਹਾਂ ਨੇ ਕਾਂਗਰਸ ਰਾਜ ਦੇ ਵਿੱਚ ਖਬਰਾਂ ਚੰਗੀ ਤਰ੍ਹਾਂ ਸੁਣੀਆਂ ਪੜ੍ਹੀਆਂ।
ਜੀ।
ਇਹ ਪਹਿਲਾ ਮੌਕਾ ਸੀ ਜਦੋਂ ਅਸਾਂ ਵੇਖਿਆ ਕਿ ਪੰਚਾਇਤ ਨੂੰ ਵੀ ਦਬਾ ਲਿਆ ਜਾਂਦਾ ਹੈ।
ਹੂੰ।
ਠੀਕ ਹੈ ਜੀ। ਉਦੋਂ ਬਾਅਦ ਬਹੁਤ ਵਿਰੋਧ ਹੋਇਆ, ਪਤਾ ਨਹੀਂ ਉਹ ਮਾਮਲਾ ਟਲ ਗਿਆ ਜਾਂ ਨਹੀਂ ਟਲ ਗਿਆ, ਬਲੌਂਗੀ ਵਾਲੀ ਸਾਈਡ ਦਾ ਸੀਗਾ। ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਸ਼ਾਮਲਾਟ ਦਾ, ਹੁਣ ਮੰਨ ਲਓ ਮੇਰੇ ਪਿੰਡ ਸ਼ਾਮਲਾਟ ਦਾ, ਉੱਥੇ ਕੀ ਕਰਨਗੇ? ਉੱਥੇ ਤੇ ਕਿਸੇ ਸ਼ਾਹ ਨੇ ਆ ਕੇ ਨਹੀਂ ਲੈਣੀ।
ਹੂੰ।
ਸਾਡੀ ਸ਼ਾਮ ਸਾਡੇ ਕੋਲ ਵਾਧੂ ਹੈ ਪੰਚਾਇਤੀ ਜ਼ਮੀਨ, ਸਟੇਡੀਅਮ ਬਣੇ ਨੇ ਉਹਦੇ ਵਿੱਚ, ਦਾਣਾ ਮੰਡੀਆਂ ਬਣੀਆਂ ਨੇ ਉਹਦੇ ਵਿੱਚ, ਬਹੁਤ ਕੁਛ ਆ।
ਜੀ।
ਹਾਲੇ ਵੀ ਮੇਰੇ ਖਿਆਲ ਦੇ ਨਾਲ ਠੇਕਾ ਚੰਗਾ ਆਉਂਦਾ। ਸਾਡੇ ਪਿੰਡ ਦੇ ਕੰਮ ਮਤਲਬ ਕਿ ਹੋਈ ਜਾਂਦੇ ਆ, ਆਪਣੇ ਪੱਧਰ ਤੇ ਪੰਚਾਇਤ ਸੌਖੀ ਰਹਿੰਦੀ ਆ।
ਹੂੰ।
ਹੁਣ ਪਰ ਉੱਥੇ ਆ ਕੇ ਕਿੰਨੇ ਕਲੋਨੀ ਬਣਾਉਣੀ ਆ? ਠੀਕ ਹੈ ਨਾ ਜੀ।
ਹਾਂ, ਇਹ ਤੇ ਹੈ।
ਸਾਡੇ ਤੇ ਛਾਉਣੀ ਦੀ ਆਵਾਜ਼ ਆ ਜਾਵੇ ਲੋਕ ਖੁਸ਼ ਹੋ ਜਾਂਦੇ ਆ, ਚੰਡੀਗੜ੍ਹ ਲਵਾਂਗੇ ਜਾ ਕੇ, ਆ ਜਾਵੇ, ਅਸੀਂ ਇੱਥੇ ਕੀ ਕਰਨਾ।
ਹੂੰ। ਜੀ।
ਤਾਂ ਮਤਲਬ ਕਿ ਸਰ ਇਹ ਉੱਥੇ ਜ਼ਿਆਦਾ ਹੋ ਰਹੀ ਆ ਜਿੱਥੇ ਗਲਾਡਾ ਗਮਾਡਾ ਨਜ਼ਦੀਕ ਹੈ।
ਹੂੰ।
ਮੋਹਾਲੀ ਦੇ ਨੇੜੇ ਤੇੜੇ ਇਹ ਦਸ ਬਾਰਾਂ ਪਿੰਡ ਆ, ਠੀਕ ਹੈ ਨਾ ਜੀ, ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਪੰਚਾਇਤਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਮਤਾ ਪਾ ਦਿਓ,
ਜੀ। ਹੂੰ।
ਮਤਾ ਪਾ ਦਿਓ ਕਿ ਸਾਡੀ ਜ਼ਮੀਨ ਲੈ ਲਓ।
ਜੀ।
ਉਹ ਗਾਂਹ ਮਤਲਬ ਕਿ ਜਿਹੜਾ ਰੀਅਲ ਐਸਟੇਟ ਦਾ ਕੰਮ ਕਾਰ ਚੱਲਦਾ, ਯਾਨੀ ਇੱਕ ਤਰ੍ਹਾਂ ਨਾਲ ਲੈਂਡ ਪੂਲਿੰਗ ਉਹੀ ਆ।
ਹਾਂ। ਜੀ।
ਤੇ ਜੇ ਤੁਸੀਂ ਮਤਾ ਨਹੀਂ ਪਾਓਗੇ ਤੁਹਾਡੇ ਤੇ ਕਾਰਵਾਈ ਕਰ ਦਿਆਂਗੇ। ਸਰ ਇਹ ਧੱਕਾ ਹੈ, ਸਰਾਸਰ ਧੱਕਾ। ਹੁਣ ਇਹਨਾਂ ਨੂੰ ਪਤਾ ਸੀਗਾ ਕਿ ਸਾਰਿਆਂ ਦਾ ਧਿਆਨ ਤੇ ਡੋਬੇ ਵੱਲ ਆ, ਵੀ ਚੁੱਪ ਕਰਕੇ ਇਸ ਡੋਬੇ ਦੇ ਵਿੱਚ ਆਪਦੀ ਬੇੜੀ ਪਾਰ ਲਾ ਲਓ।
ਹੂੰ। ਹਾਂ, ਬਿਲਕੁਲ।
ਆਪਣਾ ਕੰਮ ਕੀਤਾ ਤੇ ਖਸਮਾਂ ਦਾ ਸਿਰ ਖਾਏ ਜਮੀਤਾ।
ਹੂੰ।
ਠੀਕ ਹੈ ਨਾ ਜੀ। ਤਾਂ ਗੱਲ ਇਹ ਆ ਕਿ ਇਹਨਾਂ ਨੇ ਤੇ ਆਪਦਾ ਕੰਮ ਕਰਨਾ ਹੈ ਜੀ। ਲੋਕ ਜਾਣ ਪਹਾੜ ਦੇ ਵਿੱਚ, ਲੋਕ ਡੁੱਬਣ ਡਏ, ਲੋਕਾਂ ਦਾ ਧਿਆਨ ਨਹੀਂ।
ਹੂੰ।
ਤੁਸੀਂ ਮੇਰੀ ਗੱਲ ਸੁਣੋ, ਇੰਨੀਆਂ ਖਬਰਾਂ ਕਰਦੇ ਆ, ਉਹ ਮੇਰੀ ਕੋਈ ਵਾਈਫ ਦੇ ਪੇਜ ਥੱਲੇ ਮੈਂਸ਼ਨ ਕਰੀ ਜਾਂਦਾ, ਉਹਨੂੰ ਕਹੋ ਜੀ ਹੜ੍ਹਾਂ ਤੇ ਬੋਲੇ। ਉਹ ਕਮਾਲ ਤੁਹਾਡੇ ਲਈ ਤੇ ਘੰਟਾ ਘੰਟਾ ਇੱਥੇ ਬੋਲ ਕੇ ਜਾਂਦੇ ਆ, ਬੋਲ ਤਾਂ ਮਤਲਬ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ।
ਬੋਲ ਬੋਲ ਕੇ ਗਲੇ ਬੈਠ ਗਏ ਨੇ ਬੋਲ ਬੋਲ ਕੇ। ਜੀ।
ਉਹਨਾਂ ਨੂੰ ਲੱਗਦਾ ਵੀ ਇਹ ਘੁੱਗੂ ਹੀ ਬੈਠੇ, ਸਾਰੇ ਚੁੱਪ ਕਰਕੇ ਬੈਠੇ ਆ।
ਹੂੰ।
ਤਾਂ ਗੱਲ ਇਹ ਆ ਜਨਾਬ, ਲੋਕਾਂ ਦਾ ਧਿਆਨ ਉਧਰ ਹੀ ਆ। ਇਹਨਾਂ ਨੇ ਚੁੱਪ ਕਰਕੇ ਕੱਛ ਚੋਂ ਉਂਗਲੀ ਕੱਢੀ ਕਿ ਬਈ ਇਧਰੋਂ ਸਕੀਮ ਪਾ ਦਿਓ।
ਜੀ।
ਪੈਸਾ ਇਹਨਾਂ ਦੇ ਕੋਲ ਹੈ ਨਹੀਂਗਾ।
ਹੈ ਨਹੀਂ।
ਇਲੈਕਸ਼ਨ ਲੜਨ ਵਾਸਤੇ ਕੋਈ ਪੰਜ ਸੱਤ ਸੌ ਕਰੋੜ ਤੇ ਕੋਲ ਚਾਹੀਦਾ।
ਹੂੰ।
ਸਰ, ਸਹੁਰੇ ਜਾਣਾ ਹੋਵੇ ਤੁਸੀਂ ਤੇ ਮਾਲ ਠਾਲ ਚੰਗਾ ਲਿਜਾਣਾ ਪੈਂਦਾ, ਭਾਵੇਂ ਫੜ ਕੇ ਉੱਥੋਂ ਕਿਸੇ ਯਾਰ ਦੋਸਤ ਦੀ ਮਿੰਨਤ ਕਰਨੀ ਪਵੇ ਕਿ ਯਾਰ ਸਹੁਰਿਆਂ ਤੇ ਜਾਣਾ, ਤੁਹਾਨੂੰ ਪਤਾ ਹੀ ਆ।
ਚਾਹੀਦਾ, ਬਿਲਕੁਲ। ਹੂੰ। ਆਹੋ, ਇੱਧਰ ਹਜ਼ਾਰਾਂ 'ਚ ਹੋ ਜਾਂਦਾ ਕੰਮ, ਉੱਧਰ ਕਰੋੜਾਂ 'ਚ ਚਾਹੀਦਾ, ਬਸ ਇਹੀ ਹੈ।
ਆਹੋ, ਵਿੱਤ ਅਨੁਸਾਰ ਹੀ ਆ ਜੀ, ਠੀਕ ਹੈ ਨਾ?
ਹੂੰ।
ਕਿਸੇ ਦਾ ਸਹੁਰੇ ਜਾਣਾ ਮਤਲਬ ਕਿ ਲੱਖਾਂ 'ਚ ਵੀ ਹੋ ਸਕਦਾ, ਆਪਣਾ ਹੀ ਹਜ਼ਾਰਾਂ 'ਚ ਆ, ਠੀਕ ਹੈ ਨਾ?
ਜੀ। ਆਹੋ ਜੀ।
ਉੱਦਾਂ ਕਿਸੇ ਦਾ ਸਾਈਕਲ ਵਾਲੇ ਦਾ ਵਿਚਾਰੇ ਦਾ ਸੌ 'ਚ ਵੀ ਹੋ ਸਕਦਾ, ਸੌਵਾਂ 'ਚ ਵੀ ਹੋ ਸਕਦਾ।
ਸੋਚ।
ਤਾਂ ਕਹਿਣ ਦਾ ਮਤਲਬ ਕਿ ਇਹਨਾਂ ਇਲੈਕਸ਼ਨ ਲੜਨਾ ਕੁਝ ਉਦੋਂ ਪੈਸਾ ਚਾਹੀਦਾ, ਕੁਝ ਮਤਲਬ ਕਿ ਸਕੀਮਾਂ 'ਚ ਪਾਉਣ ਵਾਸਤੇ ਵੀ ਪੈਸਾ ਚਾਹੀਦਾ।
ਜੀ। ਹੂੰ।
ਤਾਂ ਆਹ ਸਕੀਮ ਹੈ ਕਿ ਜਿੱਥੇ ਗਲਾਡਾ ਗਮਾਡਾ ਬਿਲਕੁਲ ਨੇੜੇ ਆ, ਉੱਥੇ ਕਾਰਵਾਈ ਪਾ ਦਿਓ। ਹੁਣ ਉਹਦੇ 'ਚ ਕਿਸਾਨ ਯੂਨੀਅਨ ਆ, ਪਿੰਡ ਸਰਪੰਚਾਂ, ਸਰ ਸਰਪੰਚ ਉੱਥੇ ਛੇਕੇ ਜਾਣਗੇ ਪਿੰਡ 'ਚੋਂ।
ਹਾਂ ਬਿਲਕੁਲ, ਉਹ ਕਹਿ ਰਹੇ ਨੇ ਸਾਨੂੰ ਵੰਡ ਸਾਰੀ ਉਮਰ ਦਾ ਹੀ ਮਿਹਣਾ ਪੈ ਜਾਣਾ ਸਾਨੂੰ।
ਉਹ ਨਹੀਂ ਸਰ, ਮਿਹਣਾ ਛੱਡੋ, ਲੋਕਾਂ ਨੇ ਚਪੇੜਾਂ ਮਾਰਨੀਆਂ ਨੇ ਖਿਲਾਰ ਕੇ ਸੱਤਾਂ 'ਚ ਕਿ ਬਈ ਤੈਨੂੰ ਇਸ ਕੰਮ ਨੂੰ ਚੁਣਿਆ ਸੀ।
ਹੂੰ। ਜੀ।
ਲੋਕ ਸਰ, ਜਿਹੋ ਜਿਹਾ ਮਾਹੌਲ ਆ, ਜਿਹੋ ਜਿਹਾ ਇਸ ਵੇਲੇ ਲੈਂਡ ਪੂਲਿੰਗ ਦੇ ਵਿਰੋਧ ਦੇ ਵਿੱਚ ਸੈਂਟੀਮੈਂਟ ਆ, ਉਹ ਤੇ ਲੋਕ ਤੇ ਖਿਲਾਰ ਕੇ ਸਰਪੰਚ ਨੂੰ ਕਹਿਣਗੇ ਕਿ ਤੇਰੀ ਸਰਪੰਚੀ ਦੀ ਐਸੀ ਕੀ ਤੈਸੀ।
ਹੂੰ। ਆਓ ਜਿਹੜਾ ਅੱਗੇ ਲੱਗਿਆ ਉਸੇ ਦੇ ਦੇਣੀ।
ਸਰ, ਸਰਪੰਚ ਤੇ ਵਾਂਢੇ ਰਹੇਗਾ ਚਾਰ ਸਾਲ, ਸਾਢੇ ਚਾਰ ਸਾਲ, ਫਿਰ ਪਿੰਡ ਨਹੀਂ ਵੜਦਾ। ਉਹ ਤਾਂ ਇੱਕ ਘਰ ਨੂੰ ਯੂਪੀ 'ਚ ਨਾ ਲੈਣਾ ਪੈ ਜਾਵੇ ਇਹੋ ਜਿਹਾ ਕੰਮ ਕਰਕੇ।
ਜੀ। ਹਾਂ, ਇਸ ਤਰ੍ਹਾਂ ਮਾਹੌਲ ਬਣ ਸਕਦਾ।
ਸਰ, ਤੇ ਪੰਚਾਇਤ ਪੰਚਾਇਤ ਇੱਕ ਲੋਕਤੰਤਰ ਦੀ ਮੁੱਢਲੀ ਇਕਾਈ ਆ, ਬੜੀ ਤਾਕਤਵਰ ਇਕਾਈ ਆ, ਉਹਨੂੰ ਧਮਕਾਇਆ ਜਾ ਰਿਹਾ ਸਰ।
ਜੀ। ਹੂੰ।
ਇਹ ਕਿਹੜਾ ਕਿਹੜਾ ਲੋਕਤੰਤਰ ਹੈ ਜੀ? ਇਹ ਇਹ ਬਦਲਾਅ ਵਾਲੇ ਦੱਸਣ ਤੇ ਸਹੀ, ਇਹ ਕੀ ਕਰਨ ਡਏ ਜੇ ਤੁਸੀਂ ਸਾਹਿਬ?
ਜੀ।
ਹੈਂ, ਇਹ ਕਿਹੜਾ ਬਦਲਾਅ ਹੈ ਬਾਈ?
ਬਦਲਾ ਹੀ ਹੈ ਕੋਈ, ਪਤਾ ਨਹੀਂ ਕਿਹੜਾ।
ਪੰਚਾਇਤਾਂ ਨੂੰ ਵੀ ਤੁਸੀਂ ਦਾਬੂ ਕਰੀ ਜਾਂਦੇ, ਸਰਪੰਚਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਕੀ ਤੁਹਾਨੂੰ ਅੰਦਰ ਹੀ ਕਰ ਦੇਣਗੇ?
ਜੀ।
ਤੁਹਾਡੀਆਂ ਪੰਚਾਇਤਾਂ ਭੰਗ ਕਰ ਦੇਣਗੇ? ਕੀ ਕਰ ਦੇਣਗੇ?
ਹੂੰ ਹੂੰ।
ਕੀ ਕੱਟਾ ਧੁੱਪੇ ਬੰਨ ਦੇਣਗੇ ਤੁਹਾਡਾ ਬਈ? ਕੀ ਤੁਹਾਨੂੰ ਕਾਲੇ ਪਾਣੀ ਘੱਲ ਦੇਣਗੇ? ਤੁਹਾਡੇ ਨਾਲ ਖਲੋਤੇ ਸਾਰੇ। ਜੇ ਤੁਸੀਂ ਤੁਹਾਡਾ ਪਿੰਡ ਨਹੀਂ ਚਾਹੁੰਦਾ, ਤੁਹਾਡਾ ਪਿੰਡ ਨਹੀਂ ਚਾਹੁੰਦਾ, ਉਹਨਾਂ ਨੂੰ ਲੱਗਦਾ ਹੈ ਕਿ ਸਾਡੀ ਸਾਰੀ ਜ਼ਿੰਦਗੀ ਦਾ ਅਸਾਸਾ ਖਤਮ ਹੋ ਰਿਹਾ ਪਿੰਡ ਦਾ, ਜਾਂ ਸਾਨੂੰ ਘੱਟ ਵੱਧ ਪੈਸਾ ਹੋ ਸਕਦਾ ਹੈ, ਮਤਲਬ ਕਿ ਸ਼ਾਮ ਲਾਟ ਦਾ ਸਰ ਪੈਸਾ ਇੱਕ ਵਾਰੀ ਆ ਵੀ ਜਾਏਗਾ, ਪਰ ਸਾਰੀ ਜ਼ਿੰਦਗੀ ਦਾ ਆਮਦਨ ਦਾ ਸਾਧਨ ਤਾਂ ਗਵਾ ਪਾਓਗੇ ਨਾ।
ਜੀ। ਹੂੰ ਹੂੰ। ਜੀ। ਖਤਮ ਹੋ ਜਾਏਗਾ ਬਿਲਕੁਲ।
ਮੈਂ ਤੁਹਾਨੂੰ ਦੱਸੀ ਜਾਂਦਾ ਕਿ ਸਾਡੇ ਪਿੰਡ ਗ੍ਰਾਂਟ ਨਾ ਵੀ ਆਵੇ ਤਦ ਵੀ ਉਹ ਠੇਕੇ ਤੋਂ ਕੰਮ ਚੱਲਦੇ ਰਹਿੰਦੇ ਆ, ਠੇਕਾ ਇੰਨਾ ਆ ਜਾਂਦਾ ਪੰਚਾਇਤ ਨੂੰ।
ਹੂੰ। ਜੀ। ਪੰਚਾਇਤ ਦਾ ਕੰਮ ਹੋ ਜਾਏਗਾ। ਹੂੰ। ਜੀ ਜੀ ਜੀ। ਆ ਮਿੱਤਰ ਵੀ ਦੱਸਦੇ ਇੱਕ ਸੌ ਇੱਕੀ ਕਿੱਲੇ ਜ਼ਮੀਨ ਇੱਕ ਪਿੰਡ ਦੀ ਕਹਿੰਦੇ ਇਹਨਾਂ ਦੀ ਹੈ। ਤਾਂ ਕਈ ਪਿੰਡਾਂ ਕੋਲੇ ਜ਼ਮੀਨਾਂ, ਚਲੋ ਗੁਜ਼ਾਰੇ ਜੋਗਾ ਤਾਂ ਹੈ ਹੀ, ਪਿੰਡ ਦੀ ਪੰਚਾਇਤ ਦਾ ਚੱਲੀ ਜਾਂਦਾ ਮਾੜਾ ਮੋਟਾ, ਜਿਵੇਂ ਤੁਸੀਂ ਕਿਹਾ ਸਟੇਡੀਅਮ ਚੱਲੀ ਜਾਂਦੇ।
ਸਰ, ਉੱਥੇ ਕਿਤੇ ਸੌ ਕਿੱਲਾ ਥੋੜਾ ਕਿਤੇ ਮੁਹਾਲੀ ਦੇ ਲਾਗੇ ਤੁਹਾਡੇ ਕੋਲ ਅੱਧਾ ਕਿੱਲਾ ਹੋਵੇ ਤੇ ਤੁਸੀਂ ਕਿਸੇ ਟਾਈਮ ਅਮਰਿੰਦਰ ਸਿੰਘ ਨਾਲ ਵੀ ਸ਼ਰਤ ਲਾ ਸਕਦੇ ਕਿ ਤੇਰੇ ਤੋਂ ਵਧੀਆ ਮਹਿਫਲ ਲਾਉਂਗਾ ਮੈਂ।
ਹੂੰ। ਹਾਂ ਸਹੀ ਹੈ। ਹੂੰ।
ਇਹੋ ਜਿਹਾ ਮਾਮਲਾ ਹੈ ਸਰ, ਮਾਜ਼ਰਾ ਸਰ, ਉੱਥੇ ਇੰਚਾਂ 'ਚ ਜ਼ਮੀਨ ਵਿਕਦੀ ਪਈ ਆ।
ਉਹ ਫਿਰ ਉੱਥੇ ਜ਼ਮੀਨ ਦੇ ਮੁੱਲ ਰੇਟ ਇੰਨੇ ਨੇ ਨਾ ਉੱਧਰ।
ਤੋ ਇੱਧਰ ਵੀ ਧਿਆਨ ਦੇਣ ਦੀ ਜ਼ਰੂਰਤ ਆ। ਇਹਨਾਂ ਨੇ ਇਹੋ ਹੀ ਕੁਛ ਕਰਨਾ ਕਿ ਉਹ ਆਂਹਦੇ ਹੁੰਦੇ ਨਾ, ਪਿੰਡ ਉੱਜੜ ਨੂੰ ਪਿਆ ਤੇ ਕਮਲੀ ਨੂੰ ਝਾਟਾ ਵਾਹੁਣ ਦੀ, ਇਹ ਆਪੋ ਆਪਣਾ ਹਿਸਾਬ ਕਿਤਾਬ ਸਿੱਧਾ ਰੱਖਣ ਦੀ ਇਹਨਾਂ ਦੀ ਕਵਾਇਦ ਹੈ ਜੀ।
ਹੂੰ। ਜੀ ਜੀ ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ। ਰਣਜੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਜਟਵੈੜ ਸਾਹਿਬ, ਤੁਹਾਡਾ ਵੀ ਸ਼ੁਕਰੀਆ ਜੀ। ਸੰਘੇੜਾ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ। ਬਲਕਰਨ ਜੀ, ਕੰਟਰੀਬਿਊਸ਼ਨ ਲਈ ਵੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਨਾਲ ਜੁੜੇ ਰਹਿਣ ਵਾਸਤੇ ਵੀ ਮਿਹਰਬਾਨੀ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚਲੋ, ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੇ ਹਾਂ। ਮਿੰਟੂ ਜੀ, ਗੱਲਬਾਤ ਥੋੜ੍ਹੀ ਜਿਹੀ ਅੰਮ੍ਰਿਤਸਰ ਦੀ ਕਰੀਏ, ਬੰਬ ਧਮਾਕਿਆਂ ਦੀ ਕਰੀਏ, ਕਿਉਂਕਿ ਕੋਈ ਨਾ ਕੋਈ ਇੱਦਾਂ ਦੀ ਗੱਲਬਾਤ ਜਦੋਂ ਹੁੰਦੀ ਹੈ ਤੇ ਉਹ ਇੱਕਦਮ ਤੇ ਪੁਲਿਸ ਮੰਨਦੀ ਨਹੀਂ, ਕਿਰਾਂ ਤੇ ਉਹ ਲੁਕਾਉਣ ਦੀ ਕੋਸ਼ਿਸ਼ ਹੁੰਦੀ ਹੈ। ਦਸ ਅਗਸਤ ਵਾਲੇ ਧਮਾਕੇ ਦੇ ਵਿੱਚ ਕਾਫੀ ਕੁਛ ਲੁਕੋਇਆ ਗਿਆ, ਦੱਬਿਆ ਗਿਆ, ਪਰ ਹੁਣ ਥੋੜ੍ਹਾ ਜਿਹਾ ਗੱਲ ਬਾਹਰ ਆਈ ਹੈ ਕਿ ਉਹਦੇ 'ਚ ਇੱਕ ਕਾਂਸਟੇਬਲ ਗੁਰਪ੍ਰੀਤ ਸਿੰਘ ਵੀ ਬਹੁਤ ਗੰਭੀਰ ਤਰ੍ਹਾਂ ਜ਼ਖਮੀ ਵੀ ਹੋਇਆ ਸੀ। ਤੇ ਹੋਰ ਉਹਦੇ ਵਿੱਚ ਕੀ ਹੁਣ ਮਾੜਾ ਪੁਲਿਸ ਨੇ ਕੀ ਮੰਨਿਆ ਜੀ, ਦੱਸਿਓ ਜ਼ਰਾ।
ਦੇਖੋ, ਇਹ ਮਾਮਲਾ ਜਿਹੜਾ ਹੈ ਨਾ, ਪਹਿਲਾਂ ਤੇ ਛੋਇਆ ਹੀ ਨਹੀਂ ਗਿਆ, ਉਸ ਤੋਂ ਬਾਅਦ ਕੁਛ ਮੀਡੀਆ ਦੇ ਵਿੱਚ ਆਇਆ, ਕੁਛ ਜਿੱਦਾਂ ਕਹਿ ਲਓ ਕਿ ਇਸ ਮਾਮਲੇ ਤੇ ਦਬਾਅ ਇਹ ਬਣਿਆ ਕਿ ਕੋਰਟ ਤੱਕ ਗਿਆ, ਐਨ ਆਈ ਏ ਤੱਕ ਗਿਆ।
ਹੂੰ। ਜੀ।
ਇਹ ਸਾਰਾ ਕ੍ਰੈਡਿਟ ਜੇ ਕਿਸੇ ਬੰਦੇ ਨੂੰ ਜਾਂਦਾ ਤੇ ਉਹ ਸਿਮਰਨਜੀਤ ਸਿੰਘ ਜਲੰਧਰ ਵਾਲੇ ਨੂੰ ਜਾਂਦਾ ਹੈ।
ਹੂੰ।
ਉਹ ਬੰਦਾ ਨਾ ਸਿਰਫ ਇਸ ਮੁੱਦੇ ਨੂੰ ਕੱਢ ਕੇ ਲਿਆ, ਬਲਕਿ ਬੇਬਾਕੀ ਦੇ ਨਾਲ ਕੈਮਰੇ ਦੇ ਸਾਹਮਣੇ ਬੋਲਿਆ।
ਜੀ।
ਕੁਝ ਬੰਦੇ ਹੁੰਦੇ ਨੇ ਸਰ, ਇੰਡੀਆ 'ਚ ਇਸ ਤਰ੍ਹਾਂ ਦੇ ਸਿਰਫਰਿਆਂ ਦੀ ਕਮੀ ਨਹੀਂ ਹੈ। ਇੱਕ ਪੱਤਰਕਾਰ ਸੀ ਪ੍ਰੰਜੈ ਗੋਆ ਠਾਕੁਰਤਾ ਸ਼ਾਇਦ, ਉਹਨੇ ਇਹਨਾਂ ਤੇ ਸਟੋਰੀ ਕੀਤੀ ਸੀ ਅੰਬਾਨੀਆਂ ਕਿ ਅਡਾਨੀਆਂ ਤੇ।
ਹੂੰ।
ਸਰ, ਅੱਜ ਕਿਊ ਆਰ ਕੋਡ ਪਾ ਕੇ ਨਾ ਰਾਸ਼ਨ ਜੋਗੇ ਪੈਸੇ ਲੈਂਦਾ ਲੋਕਾਂ ਤੋਂ,
ਹੂੰ।
ਪਰ ਉਹ ਸਟੋਰੀ ਤੋਂ ਬੰਦਾ ਪਿੱਛੇ ਨਹੀਂ ਹਟਿਆ।
ਜੀ।
ਇਹ ਹੁੰਦੀ ਹੈ ਜ਼ਿੰਦਗੀ, ਇਹ ਹੁੰਦੇ ਆ ਉਸੂਲ।
ਬਿਲਕੁਲ। ਹੂੰ।
ਠੀਕ ਹੈ, ਨੰਗ ਹੋ ਗਿਆ ਬੰਦਾ, ਕੋਈ ਕੰਮ ਨਹੀਂ ਦੇ ਰਿਹਾ, ਸ਼ਾਇਦ ਨੌਬਤ ਤੁਹਾਡੇ ਤੇ ਆ ਜਾਵੇ ਕਿਸੇ ਟਾਈਮ, ਮੇਰੇ ਤੇ ਵੀ ਆ ਜਾਵੇ, ਪਰ ਉੱਥੇ ਹੋ ਸਕਦਾ, ਪਰ ਫਰਕ ਇਹੀ ਹੁੰਦਾ ਕਿ ਉੱਥੇ ਤਿੜਕੇਗਾ ਕਿਹੜਾ ਤੇ ਖੜਕੇਗਾ ਕਿਹੜਾ, ਮੜਕੇਗਾ ਕਿਹੜਾ।
ਹੂੰ। ਜੀ, ਉਹ ਸੱਚ ਬੋਲਣ ਵਾਲਿਆਂ ਨੂੰ ਅਕਸਰ ਇੱਦਾਂ ਹੁੰਦਾ। ਹੂੰ। ਜੀ।
ਸਰ, ਇਦਾਂ ਦੀ ਨੌਬਤ ਵਾਲੇ ਬੰਦੇ ਇੰਡੀਆ 'ਚ ਵਾਧੂ ਪਏ ਆ ਜਿਹੜੇ।